ਕੀ ਨਾਂ ਆ ਤੁਹਾਡਾ?
ਮੇਰਾ ਨਾਮ ਬਿੰਦੋ।
ਕਿਹੜਾ ਪਿੰਡ ਆ ਤੁਹਾਡਾ?
ਪਿੰਡ ਬੀਬੀ ਦੀ ਬੜੋਰੀ।
ਕੀ ਮਸਲਾ ਆ? ਤੁਸੀਂ ਸਰਪੰਚ ਸਾਹਿਬ ਦੇ ਖਿਲਾਫ ਕੰਪਲੇਂਟ ਕਰ ਰਹੇ ਆ, ਕੀ ਕਹਿਣਾ ਹੈ ਤੁਹਾਡਾ?
ਸਰਪੰਚ ਸਾਹਿਬ ਨਹੀਂ ਜੀ, ਉਹਦਾ ਭਰਾ ਆ ਮੱਖਣ।
ਅੱਛਾ ਜੀ।
ਇੱਥੇ ਜੀ ਇਹ ਸਾਰਾ ਕਿਲਾ ਆ, ਇਹ ਬਹੁਤ ਪੁਰਾਣਾ।
ਅੱਛਾ ਜੀ।
100-200 ਸਾਲ ਪੁਰਾਣਾ ਆ। ਸਾਡੇ ਸੱਸ ਸਹੁਰਾ ਵੀ ਇੱਥੇ ਪਸ਼ੂ ਬੰਨ੍ਹਦੇ ਸੀ। ਉਹ 100 ਸਾਲ ਬੰਨ੍ਹਦੇ ਆ, 50 ਸਾਲ ਸਾਨੂੰ ਹੋ ਗਏ ਬੰਨ੍ਹਦਿਆਂ ਨੂੰ। ਦੇਖੋ, ਇਹ ਕਿਲਾ ਕਿਸੇ ਦਾ ਨਹੀਂ, ਨਾ ਕਿਸੇ ਨੇ ਮੁੱਲ ਲਿਆ ਹੈ ਨਾ।
ਹਾਂਜੀ।
ਅਸੀਂ ਪਸ਼ੂ ਰੱਖਦੇ ਆ, ਅਸੀਂ ਦੁੱਧ ਵੇਚ ਕੇ ਗਰੀਬ ਬੰਦੇ, ਅਸੀਂ ਗੁਜ਼ਾਰਾ ਕਰਦੇ, ਸਾਡੇ ਬੰਦੇ ਨਹੀਂ ਸਿਰ ਤੇ ਹੈਗੇ। ਸਾਡੇ ਨਿਆਣੇ ਆ, ਉਹ ਛੋਟੇ ਛੋਟੇ ਆ, ਤੇ ਹੁਣ ਅਸੀਂ ਦੁੱਧ ਵੇਚਦੇ ਆ, ਗੁਜ਼ਾਰਾ ਕਰਦੇ। ਉਹ ਆਣ ਕੇ ਸਾਡੇ ਦਰਖਤ ਵੀ ਵੱਢ ਗਿਆ, ਅਸੀਂ ਗਏ ਸੀ ਬੰਨ੍ਹੇ। ਆਹ ਸਾਰੇ ਦੇਖੋ, ਦਰਖਤ ਸਾਰੇ ਵੱਢ ਸੁੱਟੇ। ਅਸੀਂ ਘਰ ਨਹੀਂ ਸੀ, ਜ਼ਬਰਦਸਤੀ ਕੀਤੀ ਆ, ਸਾਡੇ ਪਸ਼ੂ ਵੀ ਖੋਲ੍ਹ ਗਏ।
ਅਸੀਂ ਗਏ ਹਾਂ ਜੀ।
ਪਸ਼ੂ ਖੋਲ੍ਹ ਕੇ ਸਾਡੇ ਛੱਡ ਦਿੱਤੇ। ਪਸ਼ੂ ਇੱਥੇ ਡੇਕਾਂ ਨਾਲ ਬੱਝੇ ਹੋਏ ਸੀਗੇ, ਪਸ਼ੂ ਖੋਲ੍ਹ ਕੇ ਛੱਡ ਦਿੱਤੇ। ਆਹ ਦੇਖ ਲਓ, ਸਾਡੀ ਪੱਕੀ ਖੋਲ੍ਹੀ।
ਨਹੀਂ, ਤੁਹਾਨੂੰ ਮਤਲਬ ਕੋਈ ਲਿਖਤੀ ਆਇਆ, ਨੋਟਿਸ ਆਇਆ ਜਾਂ?
ਨਹੀਂ ਆਇਆ। ਸਾਨੂੰ ਧਮਕੀ ਦੇ ਕੇ ਜਾਂਦੇ ਆ, ਪਸ਼ੂ ਖੋਲ੍ਹੋ ਤੇ ਖੁਰਲੀ ਪੱਟੋ ਤੇ ਅਸੀਂ ਸਾਡਾ ਥਾਂ ਹੈ।
ਇਹ ਕਿੰਨੀ ਕੁ ਜਗ੍ਹਾ ਹੈਗੀ ਆ?
ਇਹ ਜੀ ਸਾਨੂੰ ਪਤਾ ਨਹੀਂ, ਉਹ ਦੇਖ ਲਓ, ਬਹੁਤ ਦੂਰ ਤੱਕਰ ਆ ਕਾਫੀ। ਇਹ ਪੁਰਾਣਾ ਹੀ ਆ ਕਿਸੇ ਦਾ, ਹੁਣ ਕਿਸੇ ਦਾ ਹੈ ਨਹੀਂ ਜਾਣੀ।
ਅੱਛਾ।
ਕੋਈ ਨਹੀਂ, ਏਦਾਂ ਹੀ ਆ ਵਰਤਦੇ ਸਾਰੇ।
ਹੁਣ ਤੁਸੀਂ ਮਤਲਬ ਕੀ ਮੰਗ ਕਰਦੇ ਆ ਕਿ ਇਹ ਜਿਹੜੀ ਜਗ੍ਹਾ ਹੈ ਤੁਹਾਡੇ ਕੋਲ ਰਹਿਣੀ ਚਾਹੀਦੀ ਹੈ?
ਅਸੀਂ ਪਸ਼ੂ ਰੱਖਣੇ ਆ, ਅਸੀਂ ਸ਼ੁਰੂ ਤੋਂ ਬੰਨ੍ਹਦੇ ਆ।
ਵੀ ਸਾਡਾ ਕਬਜ਼ਾ ਭਾਜੀ, ਅਸੀਂ ਨਹੀਂ ਛੱਡਣਾ ਚਾਹੁੰਦੇ।
ਜਿੱਦਾਂ ਸਾਨੂੰ ਵੀ ਮਿਲ ਜਾਵੇ, ਅਸੀਂ ਇਹ ਉਹਨੇ ਲਿਆ ਨਹੀਂ ਹੈਗਾ, ਮੁੱਲ ਨਹੀਂ ਹੈਗਾ ਕੋਈ ਵੀ। ਤੇ ਅਸੀਂ ਪਸ਼ੂ ਵੀ ਰੱਖਣੇ, ਅਸੀਂ ਗਰੀਬ ਬੰਦੇ, ਅਸੀਂ ਕਿੱਥੇ ਜਾਵਾਂਗੇ? ਅਸੀਂ ਰੋਟੀ ਇਹਨਾਂ ਦੇ ਸਿਰ ਤੇ ਖਾਣੀ, ਉਹ ਵੀ ਸਾਡੇ ਨਾਲ, ਸਾਡੀ ਕੋਈ ਦੁਸ਼ਮਣੀ ਨਹੀਂ, ਉਹ ਸਾਡੇ ਹੀ ਬੰਦੇ ਆਪਣੇ। ਮੱਖਣ ਹੋਣੀ ਸਾਡੇ ਪਿੰਡ ਦੇ ਆ, ਸਾਡੇ ਆਪਣੇ ਆ, ਸਾਡੇ ਨਿਆਣੇ, ਸਾਡੇ ਮੁੰਡੇ ਆ, ਇਹ ਨਹੀਂ ਗੱਲ। ਪਰ ਸਾਡੇ ਤੋਂ ਜ਼ਬਰਦਸਤੀ ਧਮਕੀ ਦਿੰਦੇ, ਦੇਖੋ ਤੁਸੀਂ ਦਰਖਤ ਵੱਢ ਦਿੱਤੇ ਸਾਡੇ ਬਗੈਰ ਪੁੱਛੇ ਤੇ। ਅਸੀਂ ਕੋਈ ਵੀ ਸਾਡੇ ਘਰ ਨਹੀਂ ਸੀ ਇੰਦਾ ਪਰਿੰਦਾ। ਉੱਥੇ ਮੱਝ ਬੱਛੀ ਬੰਨ੍ਹੀ ਸੀ, ਮੱਛੀ ਵੀ ਛੱਡ ਦਿੱਤੀ ਤੇ ਮੱਝ ਵੀ। ਬਾਕੀ ਕਿਸੇ ਨੇ ਮਗਰੋਂ ਬੰਨੇ ਪਸ਼ੂ, ਸਾਨੂੰ ਨਹੀਂ ਪਤਾ ਕਿਹਨੇ ਬੰਨੇ ਤੇ ਕਿਹਨੇ ਨਹੀਂ।
ਤੁਸੀਂ ਇੱਥੇ ਕਿੰਨੇ ਕੁ ਸਮੇਂ ਤੋਂ ਆਪਣਾ ਪਸ਼ੂਆਂ ਦਾ ਪਾਲਣ ਪੋਸ਼ਣ ਕਰ ਰਹੇ ਆ?
ਸਾਨੂੰ ਜੀ ਦੇਖੋ, 100 ਸਾਲ ਤਾਂ ਸਾਡੇ ਸੱਸ ਸਹੁਰੇ ਨੂੰ ਪਹਿਲਾਂ ਹੋ ਗਿਆ। ਅਸੀਂ ਇਹਦੇ ਤੋਂ ਹੀ ਰੋਟੀ ਖਾਂਦੇ ਹਾਂ।
ਹੋ ਗਏ ਇੱਥੇ ਵਰਤਦੇ।
ਤੇ ਅਸੀਂ ਰੋਟੀ ਪਾਣੀ ਇਹਦੇ ਸਿਰੋਂ ਹੀ ਖਾਂਦੇ ਹਾਂ।
70 ਸਾਲ ਦੇ ਹੋ ਗਏ ਜਦ ਵਿਆਹ ਹੋ ਕੇ ਇੱਥੇ ਹੀ ਬੰਨ੍ਹਦੇ।
ਹਾਂਜੀ, ਅਸੀਂ ਸ਼ੁਰੂ ਤੋਂ ਹੀ ਇੱਥੇ ਪੱਧਰਾ ਹੀ ਆ ਵੀ ਜਾਣੀ ਕਿ ਕੋਈ ਅੱਜ ਤੱਕ ਨਹੀਂ ਕਿਸੇ ਨੇ ਕਿਹਾ। ਇਹੀ ਕਹਿੰਦਾ, ਸਾਨੂੰ ਧਮਕੀ ਦਿੰਦਾ ਵੀ ਖਾਲੀ ਕਰੋ ਤੁਸੀਂ। ਇਹ ਦੇਖੋ ਕਿੱਡੀ ਮਾੜੀ ਗੱਲ, ਸਾਡੇ ਦਰਖਤ ਲਾਏ, ਪਸ਼ੂ ਖੋਲ੍ਹ ਗਏ ਸਾਡੇ ਪਿੰਡ ਦਿਆਂ ਤੋਂ, ਉਹ ਲਿਆ ਕੇ ਤਾਂ ਸਾਡੇ ਪਿੰਡ ਤੋਂ ਵਢਾ ਤੇ।
ਹਾਂਜੀ, ਤੁਹਾਡਾ ਕੀ ਕਹਿਣਾ ਹੈ ਜੀ?
ਮੇਰਾ ਵੀ ਇਹੀ ਹੈ ਜੀ ਕਹਿਣਾ। ਅਸੀਂ ਗਏ ਸੀਗੇ ਠੇਰਿਆਂ ਦੇ, ਸਾਡੇ ਮਗਰੋਂ ਦਰਖਤ ਵਢਾ ਤੇ ਮੱਖਣ ਨੇ।
ਸਾਨੂੰ ਧਮਕੀ ਦਿੰਦਾ ਆਣ ਕੇ।
ਸਾਨੂੰ ਆਣ ਕੇ ਧਮਕੀਆਂ ਦਿੰਦਾ।
ਹੁਣ ਤੁਸੀਂ ਮਤਲਬ ਇਹ ਜਗ੍ਹਾ ਹੈ ਜਿਹੜੀ ਰੱਖਣੀ ਚਾਹੁੰਦੇ ਆ?
ਹਾਂਜੀ, ਰੱਖਣੀ ਚਾਹੁੰਦੇ ਆ।
ਤੁਸੀਂ ਇਹਦੇ ਸੰਬੰਧ 'ਚ ਕੋਈ ਡਿਪਟੀ ਸਾਹਿਬ ਨੂੰ ਜਾਂ ਕੋਈ ਲਿਖਤੀ ਮੰਗ ਪੱਤਰ ਦਿੱਤਾ ਹੈ ਇਸ ਜਗ੍ਹਾ ਦੇ ਸੰਬੰਧ 'ਚ?
ਕਿਸੇ ਦਾ ਹੈ ਹੀ ਨਹੀਂ ਤੇ ਦਈਏ ਕਿੱਦਾਂ?
ਜਿੰਨੀ ਕੁ ਸਾਡੇ ਪਸ਼ੂਆਂ ਜੋਗੀ ਸਾਨੂੰ ਮਿਲਣੀ ਚਾਹੀਦੀ ਬਸ।
ਨਹੀਂ ਨਹੀਂ, ਇਹ ਹੈ ਨਹੀਂ ਕਿਸੇ ਦਾ।
ਠੀਕ ਹੈ ਜੀ।
ਕਿਸੇ ਦਾ ਨਹੀਂ ਹੈਗਾ। ਇਹ ਐਂ ਹੀ ਵਰਤਦੇ ਆ ਸਾਰੇ। ਸਾਰੇ ਅੱਗੇ ਵੀ ਟਰਾਲੀਆਂ ਟਰੈਕਟਰ ਦੇਖ ਲਓ, ਕੁੱਪ ਵੱਜੇ ਆ ਸਾਰਿਆਂ ਦੇ। ਜਾਣੀ ਕਿ ਸਾਨੂੰ ਹੀ ਕਹਿੰਦੇ ਆ ਕਿ ਹੋਰ ਨਹੀਂ ਕਿਸੇ ਨੂੰ ਕਹਿ ਰਹੇ। ਕਿਉਂਕਿ ਹੁਣ ਅਸੀਂ ਵੀ ਗਰੀਬ ਆ, ਅਸੀਂ ਕਿੱਥੋਂ ਰੋਟੀ ਖਾਣੀ ਹੈ ਨਾ?
ਅਸੀਂ ਦੁੱਧ ਵੇਚਦੇ ਆ, ਦੇਖ ਲਓ ਖੁਰਲੀਆਂ ਪਸ਼ੂ ਬੱਝਿਆ, ਵੱਛੀ ਵੀ ਛੱਡ ਗਿਆ, ਖੁਰਲੀ ਵੀ ਮਗਰੋਂ ਦਰਖਤ ਵੱਢ ਕੇ ਲੱਦ ਕੇ ਲੈ ਕੇ, ਦੇਖ ਲਓ ਤੁਸੀਂ ਕਿਹੜੀ ਇਹ ਗੱਲ ਹੋ ਗਈ।
ਭਾਜੀ, ਜਿੰਨੇ ਜਿੰਨੇ ਥਾਂ ਤੇ ਪਸ਼ੂ ਲੋਕੀ ਬੰਨ੍ਹਦੇ, ਉਹਨਾਂ ਨਾਲ ਛਾਂ ਛਾਂ ਛੱਡ ਦੇਣ ਉਹ, ਬਾਕੀ ਜਿੰਨਾ ਛੱਕਦੀ ਉਹ ਵਗ ਲੈਣ।
ਸਾਨੂੰ ਥਾਂ ਚਾਹੀਦਾ ਸਾਡੇ ਪਸ਼ੂਆਂ ਵਾਸਤੇ।
ਕਿਸੇ ਨੇ ਵੀ ਅਸੀਂ ਦਰਖਤ ਵੱਢਣਾ, ਸਾਡੀ ਗੈਰ ਮੌਜੂਦਗੀ ਵਿੱਚ ਚੋਰੀ ਆ ਕੇ ਨਹੀਂ ਦਰਖਤ।
ਅਸੀਂ
ਇਹ ਦਰਖਤ ਜਿਹੜੇ ਤੁਸੀਂ ਬੀਜੇ ਹੋ ਸੀਗੇ ਜਾਂ?
ਹਾਂਜੀ, ਅਸੀਂ ਲਾਏ।
ਅੱਛਾ।
ਪਸ਼ੂਆਂ ਦੀ ਛਾਂ ਵਾਸਤੇ।
ਇਹ ਨਹੀਂ ਵੀ ਲਾਏ ਸੀਗੇ ਦਰਖਤ।
ਲਾਏ ਅਸੀਂ ਸਾਰੇ।
ਉਧਰ ਵੀ ਨਿਗਾਹ ਮਾਰੋ, ਉਹ ਖੁਰਲੀ ਵੀ ਕਰੋ, ਪਰੇ ਤੱਕ ਸਾਰੇ ਲਿਓ ਬਣਾ ਕੇ।
ਉਹ ਪਰੇ।
ਤੇ ਖੋਲ ਕੇ ਪੱਟੀਆਂ।
ਆਹ ਆ ਜੀ ਦਰਖਤ ਜਿਹੜੇ ਬੀਬੀਆਂ ਦਾ ਕਹਿਣਾ ਆ ਕਿ ਹਰੇ ਭਰੇ ਦਰਖਤ ਆ, ਤੇ ਡੇਕਾਂ ਦੇ ਆ, ਇਹ ਵਢਾ ਦਿੱਤੇ ਗਏ ਆ ਸਰਪੰਚ ਸਾਹਿਬ ਵੱਲੋਂ।